ਮਹਾਨ ਸਮਾਜ ਸੇਵੀ ਭਗਤ ਪੂਰਨ ਸਿੰਘ ਜੀ ਦੀ 32ਵੀਂ ਬਰਸੀ ਮੌਕੇ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਪਲਵਿੰਦਰ ਸਿੰਘ ਰਾਣਾ ਨੇ ਆਖਿਆ ਕਿ ਭਗਤ ਪੂਰਨ ਸਿੰਘ ਦੀ ਬਰਸੀ ਮੌਕੇ ਉਹ ਹਰ ਵਾਰ ਆਪਣੇ ਸਾਥੀਆਂ ਸਮੇਤ ਇੱਥੇ ਖੂਨਦਾਨ ਕਰਨ ਆਉਂਦੇ ਹਨ ਅਤੇ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕੀਤੀ ਕਿ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਖੂਨਦਾਨ ਕਰੇ ਤਾਂ ਜੋ ਜ਼ਰੂਰਤਮੰਦ ਜਾਨਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਜਰਨੈਲ ਸਿੰਘ ਕੋਹਾੜਕਾ, ਹਜ਼ੂਰੀ ਰਾਗੀ ਹਰਜੀਤ ਸਿੰਘ ਕੋਹਾੜਕਾ, ਕੁਲਦੀਪ ਸਿੰਘ ਰਿਆੜ, ਐਸਐਚਓ ਜੰਡਿਆਲਾ, ਮੈਨੇਜਰ ਜੋਬਨਜੀਤ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਅੱਜ ਇੱਥੇ ਪਿੰਗਲਵਾੜੇ ਦੇ ਵਿੱਚ ਜੋ ਕੈਂਪ ਦਾਨ ਲੱਗੇ ਹਨ ਤੇ ਕੈਂਪ ਦੀ ਸੇਵਾ ਨਿਭਾ ਰਹੇ ਹਨ ਭਾਈ ਜਰਨੈਲ ਸਿੰਘ ਜੀ ਹਜ਼ੂਰੀ ਰਾਗੀ ਤੇ ਨਾਲ ਸਾਡੇ ਭਾਈ ਸਾਹਿਬ ਭਾਈ ਰਾਣਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਜਿੰਨੀਆਂ ਵੀ ਸੰਗਤਾਂ ਇੱਥੇ ਬਲੱਡ ਡੋਨੇਟ ਕਰਨ ਆਏ ਆ, ਦਾਨ ਕਰਨ ਆਏ ਆ, ਤੁਹਾਡੇ ਇੱਕ ਬਲੱਡ ਦੇ ਨਾਲ ਚਾਰ ਜਾਨਾਂ ਬਚਦੀਆਂ ਹਨ ਤੇ ਇੱਥੇ ਬਹੁਤ ਵੱਡੀ ਸੇਵਾ ਵਾ ਜਿਹੜੇ ਕਿ ਭਾਈ ਰਾਣਾ ਜੀ, ਭਾਈ ਜਰਨੈਲ ਸਿੰਘ ਜੀ ਨਿਭਾ ਰਹੇ ਹਨ। ਤੇ ਹੋਰ ਵੀ ਇੱਥੇ ਪਿੰਗਲਵਾੜੇ 'ਚ ਹੋਰ ਵੀ ਸਹੂਲਤਾਂ ਗਰੀਬ ਬੱਚਿਆਂ ਦੀਆਂ, ਹੋਰ ਵੀ ਜਿਹੜੇ ਬੱਚੇ ਹਨ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਹਰ ਸਾਲ ਇਹ ਕੈਂਪ ਲੱਗਦਾ ਹੈ। ਜਿੰਨੇ ਵੀ ਵੱਧ ਤੋਂ ਵੱਧ ਇੱਥੇ ਸੇਵਾ ਕਰਨੀ, ਕੈਂਪ ਵਿੱਚ ਜ਼ਰੂਰ ਸ਼ਾਮਲ ਹੋਇਆ ਕਰੋ, ਕਿਉਂਕਿ ਬਲੱਡ ਦੀ ਹਰ ਇੱਕ ਨੂੰ ਲੋੜ ਆ। ਬਲੱਡ ਡੋਨੇਟ ਕਰਨਾ ਬਹੁਤ ਵੱਡੀ ਸੇਵਾ ਹੈ। ਤੁਹਾਡੀ ਸੇਵਾ ਕਰਨ ਨਾਲ ਹੀ ਇੱਥੋਂ ਦੇ ਜਿਹੜੇ ਸਾਡੇ ਮਾਤਾ ਜੀ ਹਨ ਤੇ ਉਹ ਵੀ ਬਹੁਤ ਸੋਹਣੀਆਂ ਸੇਵਾ ਨਿਭਾ ਰਹੇ ਹਨ।
ਬਹੁਤ ਸਾਡੇ ਵਾਸਤੇ ਸਾਡੀ ਜ਼ਿੰਦਗੀ 'ਚ ਕਰਮਾਂ ਭਾਗਾਂ ਵਾਲਾ ਦਿਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ ਤੇ ਪਿੰਗਲਵਾੜੇ ਜਿਹੜਾ ਹਰ ਸਾਲ ਭਗਤ ਪੂਰਨ ਸਿੰਘ ਪਿੰਗਲਵਾੜਾ ਦੀ ਯਾਦ ਦੇ ਵਿੱਚ ਜਿਹੜੀ ਸਾਲਾਨਾ ਬਰਸੀ ਮਨਾਈ ਜਾਂਦੀ ਆ, ਉਸ ਬਰਸੀ ਦੇ ਲੋੜਵੰਦ ਮਰੀਜ਼ਾਂ ਵਾਸਤੇ ਹਰ ਸਾਲ ਬਲੱਡ ਕੈਂਪ ਦਾ ਆਯੋਜਨ ਹੁੰਦਾ, ਜਿਹਦੇ ਵਿੱਚ ਸਾਨੂੰ ਪਿਛਲੇ 27 ਸਾਲ ਤੋਂ ਬਲੱਡ ਡੋਨੇਟ ਕਰਨ ਦਾ ਇੱਥੇ ਮੌਕਾ ਮਿਲ ਰਿਹਾ ਔਰ ਇਹ ਬਲੱਡ ਡੋਨੇਟ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਖੂਨਦਾਨ ਮਹਾਨ ਦਾਨ। ਖੂਨਦਾਨ ਕਰਨ ਦੇ ਨਾਲ ਜਿੱਥੇ ਕਰਨ ਵਾਲੇ ਇਨਸਾਨ ਨੂੰ ਜਿਹੜੀ ਆ ਉਹ ਤੰਦਰੁਸਤੀ ਜਿਹੜੀ ਪ੍ਰਦਾਨ ਹੁੰਦੀ ਆ ਔਰ ਜਿਹੜਾ ਖੂਨ ਡੋਨੇਟ ਹੋ ਜਾਂਦਾ ਉਹ ਲੋੜਵੰਦ ਚਾਰ ਮਰੀਜ਼ਾਂ ਵਾਸਤੇ ਜਿਹੜਾ ਜੀਵਨ ਦਾਨ ਹੋ ਜਾਂਦਾ ਆ। ਉਹਦੇ ਨਾਲ ਲੋੜਵੰਦ ਮਰੀਜ਼ਾਂ ਦੀ ਜਿਹੜੀ ਬਲੱਡ ਦੀ ਪੂਰਤੀ ਹੁੰਦੀ ਆ, ਉਹਦੇ ਉਪਰਾਲੇ ਜਿਹੜੇ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ। ਇਹ ਉਪਰਾਲਾ ਜਿਹੜਾ ਹੈ ਬਹੁਤ ਵੱਡਾ ਆ। ਮੈਂ ਸਮਝਦਾ ਵੀ ਜਿੰਨੇ ਵੀ ਅੱਜ ਨੌਜਵਾਨ ਸਾਡੀਆਂ ਭੈਣਾਂ ਨੇ, ਸਾਡੇ ਵੀਰਾਂ ਨੇ, ਸਾਡੇ ਵੱਡਿਆਂ ਭਰਾਵਾਂ ਨੇ ਸਾਡੇ ਸੱਦੇ ਤੇ ਇੱਥੇ ਪਹੁੰਚ ਕੇ ਬਲੱਡ ਡੋਨੇਟ ਕੀਤਾ, ਉਹ ਵੱਡੇ ਕਰਮਾਂ ਭਾਗਾਂ ਵਾਲੇ ਆ। ਉਹਨਾਂ ਨੂੰ ਜਿੱਥੇ ਉਹਨਾਂ ਨੇ ਬਲੱਡ ਦਾਨ ਕੀਤਾ, ਉੱਥੇ ਆਤਮਿਕ ਤੌਰ ਤੇ ਜਿਹੜੀ ਖੁਸ਼ੀ ਮਿਲੀ ਆ, ਉੱਥੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਵੀ ਅੱਜ ਸੱਚੀ ਸੁੱਚੀ ਉਹਨਾਂ ਦੀ ਜਿਹੜੀ ਹਾਜ਼ਰੀ ਲੱਗਣੀ ਆ।
ਪਿੰਗਲਵਾੜਾ ਮਾਨਾਂਵਾਲਾ ਵਿਖੇ ਭਗਤ ਪੂਰਨ ਸਿੰਘ ਦੀ 32ਵੀਂ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। Amritsar Fastway khabarnama ਲਈ ਰਕੇਸ਼ ਕੁਮਾਰ।
ਕਮਿਸ਼ਨਰ।